ਜਿਹੜਾ ਕੰਮ ਇਨਸਾਨ ਅਤੇ ਸਰਕਾਰ ਮਿਲ ਕੇ ਪਿਛਲੇ 70 ਸਾਲਾਂ ਦੇ ਵਿੱਚ ਅਰਬਾਂ ਰੁਪਏ ਖਰਚ ਕਰਕੇ ਵੀ ਨਹੀਂ ਕਰ ਸਕੀ, ਉਹ ਕੰਮ ਕਰ ਦਿੱਤਾ 10 ਸਾਲਾਂ ਦੇ ਵਿੱਚ ਹੀ 23 ਬਾਈਸਨ ਨੇ। ਤੇ ਇਹ ਪਸ਼ੂਆਂ ਨੇ 1 ਰੁਪਈਆ ਨਹੀਂ ਲਿਆ ਸਰਕਾਰ ਤੋਂ ਤੇ ਸਾਰਾ ਕੁਝ ਆਪਣੇ ਦਮ ਤੇ ਕੀਤਾ। ਪਹਿਲਾਂ ਉਹ ਆਪਣੇ ਖੁਰਾਂ ਦੇ ਨਾਲ ਜ਼ਮੀਨ ਨੂੰ ਭੰਦੇ ਤੇ ਫਿਰ ਆਪਣੇ ਗੋਬਰ ਦੇ ਨਾਲ ਉਹ ਜਗ੍ਹਾ ਦੇ ਉੱਪਰ ਪੇੜ ਪੌਦਿਆਂ ਨੂੰ ਲਗਾਉਂਦੇ, ਤੇ ਬਾਈਸਨ ਦੇ ਇਹ ਪ੍ਰੋਸੈਸ ਦੇ ਕਾਰਨ ਹੀ ਇਹ ਜੰਗਲ ਹਮੇਸ਼ਾ ਹਰਾ ਭਰਿਆ ਰਹਿੰਦਾ ਸੀ। ਜਦੋਂ ਤੋਂ ਹੀ ਇਨਸਾਨ ਨੇ ਖੇਤੀ ਕਰਨਾ ਸਿੱਖਿਆ ਹੈ, ਉਦੋਂ ਤੋਂ ਹੀ ਸਾਡੇ ਖਾਣ ਪੀਣ ਦੀ ਜਾਂ ਕਹੀਏ ਭੋਜਨ ਦੀ ਸਮੱਸਿਆ ਕਾਫੀ ਹੱਦ ਤੱਕ ਦੂਰ ਹੋ ਚੁੱਕੀ ਹੈ। ਸੋਚ ਕੇ ਦੇਖੋ, ਜੇਕਰ ਇਨਸਾਨ ਖੇਤੀ ਕਰਨਾ ਛੱਡ ਦੇਵੇ ਤਾਂ ਦੁਨੀਆ ਦੇ ਉੱਪਰ ਜਿੰਨੇ ਵੀ ਇਨਸਾਨ ਨੇ, ਕੀ ਉਹਨਾਂ ਦਾ ਢਿੱਡ ਜੰਗਲ ਦੇ ਵਿੱਚ ਜਾ ਕੇ ਸ਼ਿਕਾਰ ਕਰਨ ਦੇ ਨਾਲ ਭਰ ਜਾਵੇਗਾ? ਅਜਿਹਾ ਬਿਲਕੁਲ ਵੀ ਨਹੀਂ ਹੋ ਸਕਦਾ, ਕਿਉਂਕਿ ਖੇਤੀ ਤੋਂ ਬਿਨਾਂ ਅੱਜ ਦੀ ਦੁਨੀਆ ਦੇ ਵਿੱਚ ਇਨਸਾਨਾਂ ਦਾ ਗੁਜ਼ਾਰਾ ਹੀ ਨਹੀਂ ਹੈ। ਚਾਹੇ ਤੁਸੀਂ ਅੱਜ ਕਿੰਨੇ ਵੀ ਮਾਸ ਮੱਛੀ ਖਾਂਦੇ ਹੋ, ਪਰ ਖੇਤੀ ਤੋਂ ਬਿਨਾਂ ਤੁਸੀਂ ਸਰਵਾਈਵ ਨਹੀਂ ਕਰ ਸਕਦੇ। ਖੇਤੀ ਇਨਸਾਨੀ ਜੀਵਨ ਦਾ ਇੱਕ ਮੁੱਢਲਾ ਅੰਗ ਬਣ ਗਈ ਹੈ। ਪਰ ਤੁਹਾਨੂੰ ਹੈਰਾਨੀ ਇਸ ਗੱਲ ਦੀ ਹੋਵੇਗੀ ਕਿ ਧਰਤੀ ਦੇ ਉੱਪਰ ਇਕੱਲਾ ਇਨਸਾਨ ਹੀ ਖੇਤੀ ਨਹੀਂ ਕਰਦਾ, ਇਨਸਾਨਾਂ ਤੋਂ ਬਿਨਾਂ ਧਰਤੀ ਦੇ ਉੱਪਰ ਗੰਡੋਏ ਵੀ ਖੇਤੀ ਕਰਦੇ ਨੇ ਤੇ ਹਵਾ ਦੇ ਵਿੱਚ ਉੱਡਣ ਵਾਲੇ ਪੰਛੀ ਵੀ ਖੇਤੀ ਕਰਦੇ ਨੇ। ਇੱਥੋਂ ਤੱਕ ਕਿ ਕੁਝ ਜੀਵ ਜੰਤੂ ਤਾਂ ਇਨਸਾਨਾਂ ਦੇ ਨਾਲੋਂ ਵੀ ਕਿਤੇ ਵਧੀਆ ਲੈਵਲ ਦੀ ਖੇਤੀ ਕਰਦੇ ਨੇ। ਤੁਸੀਂ ਧਿਆਨ ਦੇ ਨਾਲ ਇਹ ਜੀਵ ਨੂੰ ਦੇਖੋ, ਇਸ ਨੂੰ ਬਾਈਸਨ ਕਿਹਾ ਜਾਂਦਾ ਹੈ। ਕੁਝ ਲੋਕ ਇਸ ਨੂੰ ਗਾਂ ਮੰਨਦੇ ਨੇ ਤੇ ਕਈ ਕਹਿੰਦੇ ਨੇ ਇਹ ਮੱਝ ਹੈ, ਪਰ ਅਸਲ ਦੇ ਵਿੱਚ ਮੱਝ, ਗਾਂ ਅਤੇ ਬਾਈਸਨ ਇਹ ਤਿੰਨੇ ਹੀ ਬੋਇਡਾਈ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਸੌਖੇ ਸ਼ਬਦਾਂ ਦੇ ਵਿੱਚ ਕਹੀਏ ਤਾਂ ਬਾਈਸਨ ਮੱਝ ਅਤੇ ਗਾਂ ਦੋਨਾਂ ਦਾ ਨੇੜੇ ਦਾ ਰਿਸ਼ਤੇਦਾਰ ਹੈ, ਪਰ ਇਹ ਹੈ ਦੋਨਾਂ ਤੋਂ ਬਿਲਕੁਲ ਅਲੱਗ। ਇਹ ਜੀਵ ਨੂੰ ਲੈ ਕੇ ਸੰਨ 2009 ਦੇ ਵਿੱਚ ਵਿਗਿਆਨਕ ਇੱਕ ਅਜੀਬ ਤਰ੍ਹਾਂ ਦਾ ਪ੍ਰਯੋਗ ਕਰਦੇ ਨੇ। ਵਿਗਿਆਨਕਾਂ ਨੇ ਅਮਰੀਕਾ ਤੇ ਮੈਕਸੀਕੋ ਦਾ ਜਿਹੜਾ ਰੇਗਿਸਤਾਨ ਹੈ, ਜਿਸ ਨੂੰ ਚਿਕਗੁਆ ਦਾ ਰੇਗਿਸਤਾਨ ਕਿਹਾ ਜਾਂਦਾ ਹੈ, ਉੱਥੇ 23 ਬਾਈਸਨ ਨੂੰ ਛੱਡ ਦਿੱਤਾ। ਅਮਰੀਕਾ ਤੇ ਮੈਕਸੀਕੋ ਦੀਆਂ ਸਰਕਾਰਾਂ 23 ਬਾਈਸਨ ਇਸ ਕਰਕੇ ਰੇਗਿਸਤਾਨ ਦੇ ਵਿੱਚ ਛੱਡੇ ਸਨ, ਚਿਕਗੁਆ ਰੇਗਿਸਤਾਨ ਦੇ ਵਿੱਚ ਛੱਡੇ ਸਨ, ਤਾਂ ਕਿ ਇਹ ਇੱਥੇ ਖੇਤੀ ਕਰ ਸਕਣ। ਇਹ ਰੇਗਿਸਤਾਨ ਨੂੰ ਹਰਾ ਭਰਾ ਬਣਾਉਣ ਦੇ ਲਈ ਅਮਰੀਕਾ ਤੇ ਮੈਕਸੀਕੋ ਦੀਆਂ ਸਰਕਾਰਾਂ ਨੇ ਆਪਣਾ ਪੂਰਾ ਜ਼ੋਰ ਲਾ ਲਿਆ। ਉਹਨਾਂ ਨੇ ਥਾਂ ਥਾਂ ਦੇ ਉੱਪਰ ਦਰਖਤ ਲਗਾ ਕੇ ਵੀ ਦੇਖ ਲਏ, ਪਾਈਪਿੰਗ ਕਰਕੇ ਪਾਣੀ ਛੱਡ ਕੇ ਵੀ ਦੇਖ ਲਿਆ, ਪਰ ਇਹ ਰੇਗਿਸਤਾਨ ਉਹਨਾਂ ਤੋਂ ਹਰਾ ਭਰਾ ਨਹੀਂ ਬਣਿਆ। ਤੇ ਇਸ ਕਰਕੇ ਹੀ ਇਹ ਡਿਊਟੀ ਲਗਾਈ ਗਈ ਬਾਈਸਨ ਦੇ ਉੱਪਰ ਕਿ ਤੁਸੀਂ ਇਹ ਜੰਗਲ ਨੂੰ ਹੁਣ ਹਰਾ ਭਰਾ ਬਣਾਓ, ਇੱਥੇ ਖੇਤੀ ਕਰਨ ਯੋਗ ਜ਼ਮੀਨ ਪੈਦਾ ਕਰੋ। ਹੁਣ ਤੁਸੀਂ ਆਪ ਸੋਚ ਰਹੇ ਹੋ ਕਿ ਇਹ ਕੀ ਪਾਗਲਪਨ ਹੈ, ਜਿਸ ਕੰਮ ਨੂੰ ਅੱਜ ਦਾ ਇਨਸਾਨ ਨਹੀਂ ਕਰ ਸਕਿਆ ਉਸ ਨੂੰ ਇੱਕ ਘਾਹ ਖਾਣ ਵਾਲਾ ਜਾਨਵਰ ਕਿਵੇਂ ਕਰੇਗਾ? ਸਾਰਿਆਂ ਦੇ ਦਿਮਾਗ ਦੇ ਵਿੱਚ ਵੀ ਇਹੀ ਆਏਗਾ, ਇੰਨੇ ਸੁੱਕੇ ਰੇਗਿਸਤਾਨ ਦੇ ਵਿੱਚ ਬਾਈਸਨ ਤਾਂ ਭੁੱਖ ਦੇ ਮਾਰੇ ਮਰ ਜਾਣਗੇ, ਉਹ ਖੇਤੀ ਇੱਥੇ ਕਿਹੜੇ ਹਾਲਾਤ ਦੇ ਵਿੱਚ ਕਰਨਗੇ? ਸਾਲ 2019 ਦੇ ਵਿੱਚ, ਮਤਲਬ ਕਿ 10 ਸਾਲਾਂ ਬਾਅਦ, ਜਦੋਂ ਇਹ ਜਗ੍ਹਾ ਦਾ ਚੰਗੀ ਤਰ੍ਹਾਂ ਦੇ ਨਾਲ ਸਰਵੇ ਕੀਤਾ ਗਿਆ ਤਾਂ ਪਤਾ ਲੱਗਿਆ ਕਿ ਬਾਈਸਨ ਤਾਂ ਇਨਸਾਨਾਂ ਦੇ ਨਾਲੋਂ ਕਿਤੇ ਵਧੀਆ ਖੇਤੀ ਕਰਦੇ ਨੇ ਇੱਥੇ। ਜਿਹੜੇ ਰੇਗਿਸਤਾਨ ਦੇ ਵਿੱਚ ਸੁੱਕੀਆਂ ਤੇ ਕੰਢੇ ਵਾਲੀਆਂ ਝਾੜੀਆਂ ਕਦੇ ਉੱਗਦੀਆਂ ਸੀ, ਹੁਣ ਉੱਥੇ ਹਰੀਆਂ ਭਰੀਆਂ ਤੇ ਕੋਮਲ ਪੱਤਿਆਂ ਵਾਲੀਆਂ ਝਾੜੀਆਂ ਉੱਗ ਰਹੀਆਂ ਸਨ। ਜਿਹੜਾ ਕੰਮ ਇਨਸਾਨ ਅਤੇ ਸਰਕਾਰ ਮਿਲ ਕੇ ਪਿਛਲੇ 70 ਸਾਲਾਂ ਦੇ ਵਿੱਚ ਅਰਬਾਂ ਰੁਪਏ ਖਰਚ ਕਰਕੇ ਵੀ ਨਹੀਂ ਕਰ ਸਕੀ, ਉਹ ਕੰਮ ਕਰ ਦਿੱਤਾ 10 ਸਾਲਾਂ ਦੇ ਵਿੱਚ ਹੀ 23 ਬਾਈਸਨ ਨੇ। ਤੇ ਇਹ ਪਸ਼ੂਆਂ ਨੇ 1 ਰੁਪਈਆ ਨਹੀਂ ਲਿਆ ਸਰਕਾਰ ਤੋਂ ਤੇ ਸਾਰਾ ਕੁਝ ਆਪਣੇ ਦਮ ਤੇ ਕੀਤਾ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਚਮਤਕਾਰ ਹੋਇਆ ਕਿਵੇਂ? ਇਹ ਸਭ ਕੁਝ ਜਾਣਨ ਤੋਂ ਪਹਿਲਾਂ ਤੁਹਾਨੂੰ ਜਿਹੜਾ ਚੈਕਗੁਆ ਰੇਗਿਸਤਾਨ ਹੈ ਉਸ ਦੀ ਭੂਗੋਲਿਕ ਸਥਿਤੀ ਨੂੰ ਜਾਣਨਾ ਪਵੇਗਾ। ਅੱਜ ਤੋਂ ਸਦੀਆਂ ਪਹਿਲਾਂ ਚੈਕਗੁਆ ਜਿੱਥੇ ਰੇਗਿਸਤਾਨ ਹੈ, ਉੱਥੇ ਹਰਾ ਭਰਾ ਜੰਗਲ ਹੁੰਦਾ ਸੀ ਤੇ ਇਸ ਜੰਗਲ ਦੇ ਵਿੱਚ ਕਰੋੜਾਂ ਦੀ ਸੰਖਿਆ ਦੇ ਵਿੱਚ ਹੀ ਬਾਈਸਨ ਰਹਿੰਦੇ ਸਨ। ਇਹ ਜਿਹੜਾ ਏਰੀਆ ਹੈ, ਇਸ ਏਰੀਆ ਦੀ ਜਿਹੜੀ ਮਿੱਟੀ ਹੈ, ਉਹਦੀ ਉੱਪਰਲੀ ਪਰਤ ਬਹੁਤ ਜ਼ਿਆਦਾ ਸਖਤ ਹੈ ਤੇ ਨਾਲ ਦੀ ਨਾਲ ਚੀਕਣੀ ਵੀ ਹੈ, ਤੇ ਜਿਵੇਂ ਇਹ ਮਿੱਟੀ ਦੇ ਉੱਪਰ ਪਾਣੀ ਪੈਂਦਾ ਸੀ ਤਾਂ ਇਹ ਮਿੱਟੀ ਪਾਣੀ ਨੂੰ ਸੋਖਦੀ ਨਹੀਂ ਸੀ ਤੇ ਅੱਗੇ ਵਹਾ ਦਿੰਦੀ ਸੀ। ਪਰ ਜਿਹੜੇ ਜੰਗਲ ਦੇ ਵਿੱਚ ਕਰੋੜਾਂ ਦੀ ਸੰਖਿਆ ਦੇ ਵਿੱਚ ਬਾਈਸਨ ਰਹਿੰਦੇ ਹੋਣ ਤੇ ਇਹ ਇੱਕ ਬਾਈਸਨ ਦਾ ਵਜ਼ਨ ਹੀ 1000 ਕਿਲੋਗ੍ਰਾਮ ਤੋਂ ਜ਼ਿਆਦਾ ਹੁੰਦਾ ਹੋਵੇ, ਉਹਨਾਂ ਦੇ ਲਈ ਇਹ ਮਿੱਟੀ ਦੀ ਉੱਪਰੀ ਪਰਤ ਨੂੰ ਤੋੜਨਾ ਕੋਈ ਬਹੁਤੀ ਵੱਡੀ ਗੱਲ ਨਹੀਂ ਸੀ। ਦੂਸਰਾ, ਇਹ ਬਾਈਸਨ ਜਦੋਂ ਚੱਲਦਾ ਹੈ ਤਾਂ ਨਾਰਮਲ ਚਾਲ ਬਹੁਤ ਘੱਟ ਚੱਲਦਾ ਹੈ, ਅਕਸਰ ਇਹ ਭੱਜਦਾ ਹੈ। ਜਦੋਂ ਇੰਨਾ ਭਾਰੀ ਭਰਕਮ ਜੀਵ ਭੱਜਦਾ ਸੀ ਜਾਂ ਕਿ ਇਹ ਤੁਰਦਾ ਸੀ ਤਾਂ ਉਹ ਮਿੱਟੀ ਦੀਆਂ ਪਰਤਾਂ ਨੂੰ ਥੱਲੇ ਤੱਕ ਤੋੜ ਦਿੰਦਾ ਸੀ। ਫਿਰ ਜਦੋਂ ਜੰਗਲ ਦੇ ਵਿੱਚ ਮੀਂਹ ਪੈਂਦਾ ਸੀ ਤਾਂ ਬਾਈਸਨ ਦੇ ਕਾਰਨ ਮਿੱਟੀ ਦੀ ਉੱਪਰੀ ਪਰਤ ਟੁੱਟੀ ਹੋਈ ਹੁੰਦੀ ਸੀ ਤੇ ਉਹ ਮੀਂਹ ਸਾਰੇ ਦਾ ਸਾਰਾ ਧਰਤੀ ਦੇ ਅੰਦਰ ਚਲਿਆ ਜਾਂਦਾ ਸੀ। ਇਹੀ ਕਾਰਨ ਕਰਕੇ ਇੱਥੋਂ ਦੀ ਮਿੱਟੀ ਉਪਜਾਊ ਬਣੀ ਰਹਿੰਦੀ ਸੀ ਤੇ ਹਰੇ ਭਰੇ ਮੈਦਾਨ ਹੁੰਦੇ ਸਨ ਚਾਰੇ ਪਾਸੇ। ਤੇ ਉਸ ਸਮੇਂ ਇਹ ਜੰਗਲ ਦੇ ਵਿੱਚ ਆਦੀਵਾਸੀ ਵੀ ਰਹਿੰਦੇ ਸੀ ਜਿਹੜੇ ਬਾਈਸਨ ਦਾ ਸ਼ਿਕਾਰ ਕਰਦੇ ਸੀ। ਉਹ ਬਾਈਸਨ ਦੇ ਮਾਸ ਨੂੰ ਖਾਂਦੇ, ਇਹਦੀ ਖੱਲ ਦੇ ਕੱਪੜੇ ਬਣਾਉਂਦੇ ਤੇ ਇਸ ਦੀਆਂ ਹੱਡੀਆਂ ਦੇ ਅਲੱਗ-ਅਲੱਗ ਔਜ਼ਾਰ ਬਣਾਉਂਦੇ। ਇਹ ਜੰਗਲ ਦੇ ਵਿੱਚ ਰਹਿਣ ਵਾਲੇ ਆਦੀਵਾਸੀ ਲੋੜ ਅਨੁਸਾਰ ਹੀ ਬਾਈਸਨ ਦਾ ਸ਼ਿਕਾਰ ਕਰਦੇ, ਜਿਸ ਕਾਰਨ ਬਾਈਸਨ ਦੀ ਸੰਖਿਆ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਸੀ ਇਹਨਾਂ ਦੇ ਸ਼ਿਕਾਰ ਕਰਨ ਦੇ ਨਾਲ। ਫਿਰ ਆਇਆ ਜੀ ਅੱਜ ਦਾ ਮਾਡਰਨ ਸਮਾਂ, ਜਦੋਂ ਸ਼ਿਕਾਰ ਸਿਰਫ ਲੋੜ ਨਹੀਂ ਰਹਿ ਗਿਆ ਬਲਕਿ ਇੱਕ ਤਰ੍ਹਾਂ ਦਾ ਵਪਾਰ ਬਣ ਗਿਆ। 17ਵੀਂ ਅਤੇ 18ਵੀਂ ਸ਼ਤਾਬਦੀ ਦੇ ਵਿੱਚ ਬਹੁਤ ਸਾਰੇ ਲੋਕ ਯੂਰਪ ਤੋਂ ਆ ਕੇ ਅਮਰੀਕਾ ਤੇ ਮੈਕਸੀਕੋ ਦੇ ਵਿੱਚ ਵਸ ਜਾਂਦੇ ਨੇ ਤੇ ਇਹ ਯੂਰਪੀਅਨ ਲੋਕਾਂ ਨੇ ਵੱਡੇ ਪੱਧਰ ਤੇ ਬਾਈਸਨ ਦਾ ਸ਼ਿਕਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਇਸ ਦੀ ਖੱਲ ਬਹੁਤ ਜ਼ਿਆਦਾ ਮਹਿੰਗੀ ਵਿਕਦੀ ਸੀ ਉਸ ਸਮੇਂ। ਇੱਥੋਂ ਤੱਕ ਕਿ ਯੂਰਪੀਅਨ ਲੋਕਾਂ ਦੇ ਵਿੱਚ ਬਾਈਸਨ ਦੀ ਜੀਭ ਬਹੁਤ ਜ਼ਿਆਦਾ ਪਾਪੂਲਰ ਸੀ। ਇਹ ਇਸ ਦੀ ਜੀਭ ਦੇ ਨਾਲ ਕਈ ਤਰ੍ਹਾਂ ਦੇ ਖਾਣੇ ਬਣਾਉਂਦੇ ਸੀ। ਕੁਝ ਸ਼ਿਕਾਰੀ ਤਾਂ ਸਿਰਫ ਆਪਣਾ ਨਿਸ਼ਾਨਾ ਪੱਕਾ ਕਰਨ ਦੇ ਲਈ ਹੀ ਬਾਈਸਨ ਨੂੰ ਮਾਰ ਰਹੇ ਸਨ, ਉਹਨਾਂ ਦਾ ਹੋਰ ਕੋਈ ਪਰਪਸ ਹੀ ਨਹੀਂ ਸੀ। ਤੇ ਇਸ ਸਮੇਂ ਇਹਨਾਂ ਜੰਗਲਾਂ ਦੇ ਵਿੱਚ ਜਿਹੜੇ ਆਦੀਵਾਸੀ ਰਹਿੰਦੇ ਸੀ, ਉਹ ਅਮਰੀਕਾ ਦੀ ਸਰਕਾਰ ਦੇ ਖਿਲਾਫ ਹੋ ਜਾਂਦੇ ਨੇ ਤੇ ਬਗਾਵਤ ਕਰ ਦਿੰਦੇ ਨੇ। ਉਹ ਕਹਿੰਦੇ ਨੇ ਕਿ ਅਮਰੀਕਾ ਦੀ ਸਰਕਾਰ ਦੇ ਵਿੱਚ ਜ਼ਿਆਦਾਤਰ ਬਾਹਰੀ ਲੋਕ ਨੇ ਤੇ ਉਹ ਸਾਡਾ ਨਹੀਂ ਸੋਚ ਰਹੇ। ਉੱਤੋਂ ਜ਼ੋਰ ਸ਼ੋਰ ਦੇ ਨਾਲ ਇਹਨਾਂ ਜੰਗਲਾਂ ਦੇ ਵਿੱਚ ਬਾਈਸਨ ਦਾ ਸ਼ਿਕਾਰ ਹੋ ਰਿਹਾ ਸੀ ਤੇ ਅਮਰੀਕਾ ਦੀ ਸਰਕਾਰ ਵੀ ਸਭ ਕੁਝ ਦੇਖਦੇ ਹੋਏ ਆਪਣੀਆਂ ਅੱਖਾਂ ਬੰਦ ਕਰ ਲੈਂਦੀ ਹੈ। ਅਮਰੀਕਾ ਦੀ ਸਰਕਾਰ ਚਾਹੁੰਦੀ ਸੀ ਕਿ ਜਦੋਂ ਇਹਨਾਂ ਦੇ ਖਾਣ ਦੇ ਲਈ ਇੱਥੇ ਕੋਈ ਬਾਈਸਨ ਨਹੀਂ ਬਚੇਗਾ ਇਸ ਜੰਗਲਾਂ ਦੇ ਵਿੱਚ ਤਾਂ ਇਹ ਆਪਣੇ ਆਪ ਇੱਥੋਂ ਚਲੇ ਜਾਣਗੇ ਤੇ ਸਾਡਾ ਵਿਰੋਧ ਨਹੀਂ ਕਰਨਗੇ। ਇਸ ਕਰਕੇ ਜਾਣੇ ਅਣਜਾਣੇ ਦੇ ਵਿੱਚ ਅਮਰੀਕਾ ਦੀ ਸਰਕਾਰ ਵੀ ਆਪਣੀਆਂ ਅੱਖਾਂ ਬੰਦ ਕਰਕੇ ਬੈਠ ਜਾਂਦੀ ਹੈ ਤੇ ਇਹ ਚੀਜ਼ ਦਾ ਪੂਰਾ ਫਾਇਦਾ ਚੱਕਿਆ ਸ਼ਿਕਾਰੀਆਂ ਨੇ। ਉਹ ਰੱਜ ਕੇ ਬਾਈਸਨ ਦਾ ਸ਼ਿਕਾਰ ਕਰਦੇ ਨੇ, ਦਿਨ ਪਰ ਰਾਤ ਸ਼ਿਕਾਰ ਕਰਦੇ ਨੇ। ਹਾਲਾਤ ਇੰਨੇ ਜ਼ਿਆਦਾ ਖਰਾਬ ਹੋ ਜਾਂਦੇ ਨੇ ਕਿ ਜਿਹੜੇ ਬਾਈਸਨ ਕਿਸੇ ਸਮੇਂ ਕਰੋੜਾਂ ਦੀ ਸੰਖਿਆ ਦੇ ਵਿੱਚ ਪਾਏ ਜਾਂਦੇ ਸੀ, ਅਮਰੀਕਾ ਤੇ ਮੈਕਸੀਕੋ ਦੇ ਵਿੱਚ 1879 ਆਉਂਦੇ ਆਉਂਦੇ ਇਹਨਾਂ ਦੀ ਗਿਣਤੀ ਪੂਰੇ ਅਮਰੀਕਾ ਦੇ ਵਿੱਚ ਸਿਰਫ 541 ਰਹਿ ਜਾਂਦੀ ਹੈ। ਅੰਦਾਜ਼ੇ ਦੇ ਨਾਲ ਸ਼ਿਕਾਰ ਤੋਂ ਪਹਿਲਾਂ ਬਾਈਸਨ ਦੀ ਗਿਣਤੀ ਅਮਰੀਕਾ ਦੇ ਅੰਦਰ ਹੀ 5 ਤੋਂ ਲੈ ਕੇ 6 ਕਰੋੜ ਸੀ। ਜਿਹੜੇ ਮੂਲ ਆਦੀਵਾਸੀ ਲੋਕ ਸੀ ਇਹ ਜੰਗਲ ਦੇ ਵਿੱਚ ਰਹਿਣ ਵਾਲੇ, ਉਹ ਬਾਈਸਨ ਦਾ ਸ਼ਿਕਾਰ ਕਰਦੇ ਸੀ ਸਿਰਫ ਆਪਣੀ ਲੋੜ ਦੇ ਲਈ। ਪਰ ਸ਼ਿਕਾਰੀਆਂ ਨੇ ਬਾਈਸਨ ਦਾ ਸ਼ਿਕਾਰ ਕੀਤਾ ਵਪਾਰ ਦੇ ਲਈ ਤੇ ਇੰਨੇ ਵੱਡੇ ਲੈਵਲ ਤੇ ਬਾਈਸਨ ਦਾ ਸ਼ਿਕਾਰ ਹੋਇਆ ਕਿ ਇੱਕ ਸਮੇਂ ਤਾਂ ਇਹਨਾਂ ਦੀ ਨਸਲ ਹੀ ਖਤਮ ਹੋਣ ਵਾਲੀ ਹੋ ਗਈ ਸੀ। ਜਦੋਂ ਇੰਨੇ ਵੱਡੇ ਜੰਗਲ ਦੇ ਵਿੱਚ ਬਾਈਸਨ ਦੀ ਗਿਣਤੀ ਬਸ ਥੋੜੀ ਜਿਹੀ ਰਹਿ ਜਾਂਦੀ ਹੈ ਤਾਂ ਉਸ ਦਾ ਫਰਕ ਇਹ ਪਿਆ ਕਿ ਹਰੇ ਭਰੇ ਜਿਹੜੇ ਮੈਦਾਨ ਸਨ ਹੁਣ ਉਹ ਸੁੱਕੇ ਹੋ ਗਏ, ਕਿਉਂਕਿ ਬਾਈਸਨ ਦੇ ਪੈਰਾਂ ਦੇ ਨਾਲ ਇਹ ਜੰਗਲ ਦੀ ਮਿੱਟੀ ਟੁੱਟ ਨਹੀਂ ਰਹੀ ਸੀ। ਬਾਈਸਨ ਦੀ ਗਿਣਤੀ ਬਹੁਤ ਜ਼ਿਆਦਾ ਘਟ ਗਈ ਸੀ ਤੇ ਮਿੱਟੀ ਨਾ ਟੁੱਟਣ ਕਾਰਨ ਜਦੋਂ ਬਰਸਾਤ ਪੈਂਦੀ ਸੀ ਸਾਰੇ ਦਾ ਸਾਰਾ ਪਾਣੀ ਇੱਧਰ ਉੱਧਰ ਖਿਲਰ ਜਾਂਦਾ ਸੀ, ਜ਼ਮੀਨ ਦੇ ਅੰਦਰ ਨਹੀਂ ਜਾਂਦਾ ਸੀ ਤੇ ਇਹ ਜੰਗਲ ਦੀ ਮਿੱਟੀ ਦੇਖਦੇ ਹੀ ਦੇਖਦੇ ਪੱਥਰ ਬਣ ਗਈ। ਬਾਈਸਨ ਜਦੋਂ ਪੇੜ ਪੌਦਿਆਂ ਨੂੰ ਖਾਂਦੇ ਸੀ, ਉਹਨਾਂ ਦੇ ਬੀਜ ਨੂੰ ਵੀ ਆਪਣੇ ਅੰਦਰ ਨਿਗਲ ਲੈਂਦੇ ਸੀ ਤੇ ਜਿੱਥੇ ਵੀ ਜਾ ਕੇ ਉਹ ਗੋਬਰ ਕਰਦੇ ਸੀ ਉੱਥੇ ਨਵੇਂ ਪੇੜ ਪੌਦੇ ਉੱਗ ਪੈਂਦੇ ਸੀ। ਜਦੋਂ ਬਾਈਸਨ ਦੀ ਸੰਖਿਆ ਘਟਦੀ ਹੈ ਤਾਂ ਇਹ ਵਾਲਾ ਪ੍ਰੋਸੈਸ ਵੀ ਬੰਦ ਹੋ ਜਾਂਦਾ ਹੈ, ਨਵੇਂ ਪੇੜ ਪੌਦੇ ਉੱਗਣੇ ਬੰਦ ਹੋ ਜਾਂਦੇ ਨੇ। ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਬਾਈਸਨ ਜੰਗਲ ਦੇ ਅੰਦਰ ਖੇਤੀ ਕਰਦੇ ਸੀ। ਪਹਿਲਾਂ ਉਹ ਆਪਣੇ ਖੁਰਾਂ ਦੇ ਨਾਲ ਜ਼ਮੀਨ ਨੂੰ ਭੰਨਦੇ ਤੇ ਫਿਰ ਆਪਣੇ ਗੋਬਰ ਦੇ ਨਾਲ ਉਹ ਜਗ੍ਹਾ ਦੇ ਉੱਪਰ ਪੇੜ ਪੌਦਿਆਂ ਨੂੰ ਲਗਾਉਂਦੇ ਤੇ ਬਾਈਸਨ ਦੇ ਇਹ ਪ੍ਰੋਸੈਸ ਦੇ ਕਾਰਨ ਹੀ ਇਹ ਜੰਗਲ ਹਮੇਸ਼ਾ ਹਰਾ ਭਰਿਆ ਰਹਿੰਦਾ ਸੀ। ਦੇਖਦੇ ਹੀ ਦੇਖਦੇ ਜਿਹੜੀ ਜਗ੍ਹਾ ਦੇ ਉੱਪਰ ਇੱਕ ਸੰਘਣਾ ਜੰਗਲ ਹੁੰਦਾ ਸੀ, ਉੱਥੇ ਹੁਣ ਸੁੱਕੀਆਂ ਤੇ ਕੰਡੇਦਾਰ ਝਾੜੀਆਂ ਹੀ ਬਚੀਆਂ ਸਨ। ਜਦੋਂ ਘਾਹ ਤੇ ਪੇੜ ਪੌਦਿਆਂ ਦੀ ਕਮੀ ਹੋਈ ਤਾਂ ਇਹ ਜੰਗਲ ਦੇ ਵਿੱਚ ਰਹਿਣ ਵਾਲੇ ਛੋਟੇ ਜੀਵ ਜੰਤੂ ਵੀ ਮਰਨ ਲੱਗੇ। ਇਸ ਕਾਰਨ ਇੱਥੋਂ ਖਰਗੋਸ਼, ਹਿਰਨ ਅਤੇ ਗਲਹਿਰੀ ਵਰਗੇ ਜੀਵ ਵੀ ਖਤਮ ਹੋ ਗਏ। ਜਦੋਂ ਸ਼ਾਕਾਹਾਰੀ ਜੀਵਾਂ ਦੀ ਗਿਣਤੀ ਘਟਦੀ ਹੈ ਤਾਂ ਉਹਨਾਂ ਦਾ ਫਰਕ ਪੈਂਦਾ ਹੈ ਮਾਸਾਹਾਰੀ ਜੀਵਾਂ ਦੇ ਉੱਪਰ, ਕਿਉਂਕਿ ਹੁਣ ਜਿਹੜੇ ਮਾਸਾਹਾਰੀ ਜੀਵ ਸੀ ਉਹਨਾਂ ਨੂੰ ਖਾਣਾ ਨਹੀਂ ਮਿਲ ਰਿਹਾ ਸੀ। ਤੇ ਇਹ ਜੰਗਲ ਦੇ ਵਿੱਚ ਉਸ ਸਮੇਂ ਮਾਸਾਹਾਰੀ ਜੀਵ ਸਨ ਪੂਮਾ, ਲੂੰਬੜੀ ਤੇ ਭੇੜੀਆ, ਤੇ ਹੌਲੀ-ਹੌਲੀ ਮਾਸਾਹਾਰੀ ਜੀਵਾਂ ਦਾ ਵੀ ਵਿਨਾਸ਼ ਹੋਣਾ ਸ਼ੁਰੂ ਹੋ ਗਿਆ। ਮਤਲਬ ਕਿ ਇੱਕ ਇਕੱਲੇ ਬਾਈਸਨ ਦੀ ਨਸਲ ਹੀ ਖਤਮ ਕਰਨ ਦੇ ਨਾਲ ਚੈੱਕ ਗੋਆ ਦਾ ਜਿਹੜਾ ਜੰਗਲੀ ਇਲਾਕਾ ਸੀ ਹੁਣ ਉਹ ਰੇਗਿਸਤਾਨ ਬਣ ਗਿਆ ਸੀ। ਸਮਾਂ ਬੀਤਦਾ ਗਿਆ, ਸੰਨ 1950 ਦੇ ਵਿੱਚ ਅਮਰੀਕਾ ਤੇ ਮੈਕਸੀਕੋ ਦੀਆਂ ਸਰਕਾਰਾਂ ਇਕੱਠੀਆਂ ਬਹਿੰਦੀਆਂ ਨੇ ਤੇ ਸੋਚਦੀਆਂ ਨੇ ਕਿ ਇਹ ਇਲਾਕੇ ਨੂੰ ਫਿਰ ਤੋਂ ਆਪਾਂ ਆਬਾਦ ਕਰੀਏ। ਬਾਰ-ਬਾਰ ਇੱਥੇ ਦਰਖਤ ਲਗਾਏ ਗਏ, ਟਰੈਕਟਰਾਂ ਦੀ ਮਦਦ ਦੇ ਨਾਲ ਜ਼ਮੀਨ ਨੂੰ ਵਾਹਿਆ ਗਿਆ, ਪਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਵੀ ਸਫਲਤਾ ਨਹੀਂ ਮਿਲੀ। ਚਾਹੇ ਅੱਜ ਦੇ ਕਿਸਾਨਾਂ ਦੇ ਕੋਲ ਲੱਖਾਂ ਤਰ੍ਹਾਂ ਦੀ ਮਸ਼ੀਨਰੀ ਹੈ, ਲੱਖਾਂ ਤਰ੍ਹਾਂ ਦੇ ਸਾਧਨ ਨੇ, ਪਰ ਫਿਰ ਵੀ ਅੱਜ ਸਾਡੀ ਕੋਈ ਲਿਮਟ ਹੈ ਕੰਮ ਕਰਨ ਦੀ। ਸਰਕਾਰਾਂ ਅਤੇ ਇਨਸਾਨ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਸ ਦੇ ਨਫੇ ਨੁਕਸਾਨ ਬਾਰੇ ਸੋਚਦੇ ਨੇ। ਅੱਜ ਦਾ ਇਨਸਾਨ ਮਕਸਦ ਲੈ ਕੇ ਜਾਂਦਾ ਸੀ ਕਿ ਇਹ ਰੇਗਿਸਤਾਨ ਨੂੰ ਜੇਕਰ ਮੈਂ ਆਬਾਦ ਕਰ ਦੂੰਗਾ ਤਾਂ ਮੈਨੂੰ ਆਹ ਫਾਇਦਾ ਮਿਲ ਜਾਵੇਗਾ। ਜਦੋਂ ਉਹਦਾ ਉਹ ਮਕਸਦ ਪੂਰਾ ਨਹੀਂ ਹੁੰਦਾ ਸੀ ਤਾਂ ਉਹ ਵਾਪਸ ਆ ਜਾਂਦਾ ਸੀ। ਪਰ ਜੀਵ ਜੰਤੂਆਂ ਦਾ ਜਿਹੜਾ ਘਰ ਹੁੰਦਾ ਹੈ ਉਹ ਜੰਗਲੀ ਹੁੰਦੇ ਨੇ ਤੇ ਇਹ ਜੀਵ ਜੰਤੂਆਂ ਦਾ ਮਕਸਦ ਸਿਰਫ ਤੇ ਸਿਰਫ ਇੱਕ ਹੁੰਦਾ ਹੈ, ਆਪਣੇ ਘਰ ਨੂੰ, ਆਪਣੇ ਜੰਗਲ ਨੂੰ ਸਹੀ ਤਰੀਕੇ ਨਾਲ ਮੇਨਟੇਨ ਕਰਕੇ ਰੱਖਣਾ, ਬਿਨਾਂ ਕਿਸੇ ਮਕਸਦ ਅਤੇ ਲਾਲਚ ਦੇ। ਇਹੀ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਸੰਨ 2009 ਦੇ ਵਿੱਚ ਅਮਰੀਕਾ ਤੇ ਮੈਕਸੀਕੋ ਦੀਆਂ ਸਰਕਾਰਾਂ ਨੇ ਸਾਂਝੇ ਤੌਰ ਤੇ ਇੱਕ ਆਪਰੇਸ਼ਨ ਲਾਂਚ ਕੀਤਾ, ਜਿਸ ਦੇ ਵਿੱਚ ਉਹਨਾਂ ਨੇ 23 ਬਾਈਸਨ ਯਾਨੀ ਕਿ 23 ਬਾਈਸਨ ਨੂੰ ਮੈਕਸੀਕੋ ਦੇ ਸਭ ਤੋਂ ਜ਼ਿਆਦਾ ਸੁੱਕੇ ਇਲਾਕੇ ਦੇ ਵਿੱਚ ਛੱਡ ਦਿੱਤਾ। ਉਦੋਂ ਵੀ ਸਰਕਾਰਾਂ ਨੂੰ ਇੱਕ ਤਰ੍ਹਾਂ ਦੇ ਨਾਲ ਵਿਰੋਧ ਦਾ ਸਾਹਮਣਾ ਕਰਨਾ ਪਿਆ, ਕਿਉਂਕਿ ਜ਼ਿਆਦਾਤਰ ਲੋਕਾਂ ਨੇ ਕਿਹਾ ਕਿ ਇਹ ਪ੍ਰੋਜੈਕਟ ਫੇਲ ਹੋ ਜਾਵੇਗਾ। ਪਰ ਜਦੋਂ ਇਸ ਐਕਸਪੈਰੀਮੈਂਟ ਦਾ ਰਿਜ਼ਲਟ ਆਇਆ, ਉਹ ਉਮੀਦ ਤੋਂ ਵੀ ਕਿਤੇ ਜ਼ਿਆਦਾ ਅੱਗੇ ਦਾ ਸੀ। ਬਾਈਸਨ ਦੇ ਬਹੁਤ ਜ਼ਿਆਦਾ ਤਾਕਤਵਰ ਤੇ ਮਜ਼ਬੂਤ ਜਬਾੜੇ ਹੁੰਦੇ ਨੇ। ਵੈਸੇ ਤਾਂ ਬਾਈਸਨ ਨੂੰ ਹਰਿਆ ਭਰਿਆ ਘਾਹ ਪਸੰਦ ਹੁੰਦਾ ਹੈ, ਪਰ ਮਜਬੂਰੀ ਦੇ ਵਿੱਚ ਇਹ ਸੁੱਕੀਆਂ ਤੇ ਕੰਡੇਦਾਰ ਝਾੜੀਆਂ ਨੂੰ ਵੀ ਖਾ ਜਾਂਦਾ ਹੈ। ਇਸ ਜਾਨਵਰ ਨੇ ਬਿਲਕੁਲ ਇਦਾਂ ਹੀ ਕੀਤਾ, ਇਹ ਸੁੱਕੀਆਂ ਝਾੜੀਆਂ ਨੂੰ ਖਾਂਦਾ ਤੇ ਪੂਰਾ ਦਿਨ ਛਾਲਾਂ ਮਾਰਦਾ ਹੋਇਆ ਕਿਤੇ ਇੱਧਰ ਨੂੰ ਜਾਂਦਾ, ਕਿਤੇ ਇੱਧਰ ਨੂੰ ਜਾਂਦਾ। ਜਦੋਂ ਬਾਈਸਨ ਨੂੰ ਇਹ ਇਲਾਕੇ ਦੇ ਵਿੱਚ ਛੱਡਿਆ ਗਿਆ ਤਾਂ ਇਹਨੇ ਆਪਣੇ ਖੁਰਾਂ ਦੇ ਨਾਲ ਜ਼ਮੀਨ ਦੀ ਜੁਤਾਈ ਸ਼ੁਰੂ ਕਰ ਦਿੱਤੀ। ਸਰਵੇ ਦੇ ਵਿੱਚ ਇਹ ਚੀਜ਼ ਪਤਾ ਲੱਗੀ ਕਿ ਜਿਸ ਜਗ੍ਹਾ ਦੇ ਉੱਪਰ ਬਾਈਸਨ ਰਹਿੰਦੇ ਨੇ ਉੱਥੇ ਜ਼ਮੀਨ ਦੇ ਵਿੱਚ ਨਾਈਟ੍ਰੋਜਨ ਦੀ ਮਾਤਰਾ ਨਾਰਮਲ ਜ਼ਮੀਨ ਦੇ ਨਾਲੋਂ 40% ਵੱਧ ਹੁੰਦੀ ਹੈ। ਰੇਗਿਸਤਾਨ ਦੀ ਜਿਹੜੀ ਜ਼ਮੀਨ ਸੀ ਹੁਣ ਬਾਈਸਨ ਦੇ ਖੁਰਾਂ ਦੇ ਨਾਲ ਨਰਮ ਹੋ ਗਈ ਸੀ ਤੇ ਜਿਵੇਂ ਬਰਸਾਤ ਹੁੰਦੀ ਇਹ ਜ਼ਮੀਨ ਆਪਣੇ ਅੰਦਰ ਪਾਣੀ ਨੂੰ ਸੋਖ ਲੈਂਦੀ। ਜਿਹੜੇ ਇਲਾਕੇ ਵਿੱਚ ਦੀ ਬਾਈਸਨ ਲੰਘ ਜਾਂਦੇ, ਜਦੋਂ ਬਰਸਾਤ ਹੁੰਦੀ ਉਹ ਇਲਾਕਾ ਹਰਾ ਭਰਾ ਹੋ ਜਾਂਦਾ। ਬਾਈਸਨ ਇਕੱਲੇ ਆਪਣੇ ਖੁਰਾਂ ਦੇ ਨਾਲ ਹੀ ਜ਼ਮੀਨ ਦੀ ਜੁਤਾਈ ਨਹੀਂ ਕਰਦੇ ਸੀ, ਬਲਕਿ ਇਹ ਜ਼ਮੀਨ ਦੇ ਉੱਪਰ ਲੋਟ-ਪੋਟ ਵੀ ਹੁੰਦੇ ਸੀ ਤੇ ਉੱਥੋਂ ਵੀ ਇਹ ਜ਼ਮੀਨ ਪੱਟ ਦਿੰਦੇ ਸੀ, ਜਿਸ ਕਾਰਨ ਮਿੱਟੀ ਦੀ ਅਲਟਾ ਪਲਟੀ ਹੋ ਜਾਂਦੀ ਤੇ ਸਖਤ ਮਿੱਟੀ ਥੱਲੇ ਚਲੀ ਜਾਂਦੀ। ਤੇ ਅੱਜ ਦੇ ਸਮੇਂ ਇਹਨਾਂ ਦੀ ਗਿਣਤੀ ਵੱਧ ਕੇ ਹਜ਼ਾਰਾਂ ਦੇ ਵਿੱਚ ਹੋ ਚੁੱਕੀ ਹੈ। ਇਸ ਕਾਰਨ ਹੀ ਚੈੱਕ ਗੋਆ ਰੇਗਿਸਤਾਨ ਦੀ ਜਿਹੜੀ ਭੂਗੋਲਿਕ ਸਥਿਤੀ ਆ ਉਹ ਬਦਲਣ ਲੱਗ ਗਈ ਹੈ। ਜਿਵੇਂ ਹੀ ਇਹ ਰੇਗਿਸਤਾਨ ਹਰਾ ਭਰਾ ਹੋਣਾ ਸ਼ੁਰੂ ਹੋਇਆ, ਇੱਥੇ ਹੋਰ ਵੀ ਕਈ ਜੀਵ ਜੰਤੂ ਆਉਣ ਲੱਗ ਗਏ। ਜਿਹੜੇ ਪ੍ਰਵਾਸੀ ਪੰਛੀ ਇਸ ਇਲਾਕੇ ਦੇ ਵਿੱਚੋਂ ਆਪਣਾ ਨਾਤਾ ਤੋੜ ਚੁੱਕੇ ਸੀ, ਉਹਨਾਂ ਨੇ ਵੀ ਵਾਪਸੀ ਕਰ ਲਈ ਇਹ ਹਰੇ ਭਰੇ ਮੈਦਾਨਾਂ ਨੂੰ ਦੇਖ ਕੇ।
ਅਜਿਹਾ ਵੀ ਨਹੀਂ ਹੈ ਕਿ ਬਾਈਸਨ ਇਕੱਲਾ ਜੀਵ ਹੈ ਜਿਹੜਾ ਜੰਗਲ ਦੇ ਵਿੱਚ ਸੁਧਾਰ ਕਰਦਾ ਹੈ, ਬਲਕਿ ਸਾਰੇ ਹੀ ਜੀਵ ਮਿਲ ਕੇ ਜੰਗਲ ਨੂੰ ਅੱਗੇ ਨੂੰ ਵਧਾਉਂਦੇ ਨੇ ਤੇ ਹਰਾ ਭਰਾ ਰੱਖਦੇ ਨੇ। ਇੱਥੋਂ ਤੱਕ ਕਿ ਹਾਥੀ ਨੂੰ ਤਾਂ ਜੰਗਲ ਦਾ ਮਾਲੀ ਕਿਹਾ ਜਾਂਦਾ ਹੈ, ਕਿਉਂਕਿ ਇਹ ਉੱਚੇ ਦਰਖਤਾਂ ਨੂੰ ਤੋੜ ਦਿੰਦਾ ਹੈ, ਜਿਸ ਕਾਰਨ ਸੂਰਜ ਦੀ ਰੋਸ਼ਨੀ ਛੋਟੇ ਪੇੜ ਪੌਦਿਆਂ ਤੇ ਦਰਖਤਾਂ ਤੱਕ ਵੀ ਪਹੁੰਚਣ ਲੱਗ ਜਾਂਦੀ ਹੈ। ਇੱਥੋਂ ਤੱਕ ਕਿ ਮਾਸਾਹਾਰੀ ਜਾਨਵਰ ਵੀ ਜੰਗਲ ਦੇ ਵਿੱਚ ਪੇੜ ਪੌਦਿਆਂ ਨੂੰ ਉਗਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦਗਾਰ ਸਾਬਤ ਹੁੰਦੇ ਨੇ। ਸ਼ਾਕਾਹਾਰੀ ਜੀਵ ਮਾਸਾਹਾਰੀ ਜੀਵਾਂ ਦੇ ਡਰ ਦੇ ਕਾਰਨ ਹਮੇਸ਼ਾ ਜੰਗਲ ਦੇ ਵਿੱਚ ਅੱਗੇ ਵਧਦੇ ਰਹਿੰਦੇ ਨੇ ਤੇ ਜਿਹੜੇ ਪੇੜ ਪੌਦੇ ਉਹ ਖਾਂਦੇ ਨੇ, ਉਹਨਾਂ ਦੇ ਬੀਜ ਉਹ ਗੋਬਰ ਦੇ ਜ਼ਰੀਏ ਪੂਰੇ ਜੰਗਲ ਦੇ ਵਿੱਚ ਫੈਲਾਉਂਦੇ ਰਹਿੰਦੇ ਨੇ। ਚਾਹੇ ਦੇਖਣ ਦੇ ਵਿੱਚ ਤੁਹਾਨੂੰ ਮਾਸਾਹਾਰੀ ਜੀਵ ਡਰਾਵਣੇ ਲੱਗਣ ਤੇ ਉਹਨਾਂ ਦਾ ਸ਼ਿਕਾਰ ਕਰਨ ਦਾ ਤਰੀਕਾ ਵੀ ਤੁਹਾਨੂੰ ਪਸੰਦ ਨਾ ਆਉਂਦਾ ਹੋਵੇ, ਇਸ ਤਰ੍ਹਾਂ ਦੇ ਨਾਲ ਮਾਸਾਹਾਰੀ ਜੀਵ ਵੀ ਜੰਗਲ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ ਜੰਗਲ ਨੂੰ ਅੱਗੇ ਵਧਾਉਣ ਦੇ ਲਈ, ਕਿਉਂਕਿ ਜੇਕਰ ਸ਼ਾਕਾਹਾਰੀ ਜੀਵਾਂ ਦੀ ਸੰਖਿਆ ਵੱਧ ਜਾਵੇਗੀ ਤਾਂ ਉਹ ਸਾਰੀ ਦੀ ਸਾਰੀ ਬਨਸਪਤੀ ਨੂੰ ਉਜਾੜ ਦੇਣਗੇ। ਇੱਕ ਤਰ੍ਹਾਂ ਦੇ ਨਾਲ ਮਾਸਾਹਾਰੀ ਜੀਵ ਸ਼ਾਕਾਹਾਰੀ ਜੀਵਾਂ ਦੀ ਸੰਖਿਆ ਨੂੰ ਕੰਟਰੋਲ ਦੇ ਵਿੱਚ ਰੱਖਦੇ ਨੇ। ਤੇ ਅਮਰੀਕਾ ਤੇ ਮੈਕਸੀਕੋ ਦੀ ਸਰਕਾਰਾਂ ਨੇ ਜਿਹੜਾ ਇਹ ਐਕਸਪੈਰੀਮੈਂਟ ਕੀਤਾ ਸੀ, ਇਸ ਨੂੰ ਦੇਖ ਕੇ ਚਾਈਨਾ ਵੀ ਹੁਣ ਆਪਣੇ ਰੇਗਿਸਤਾਨ ਦੇ ਵਿੱਚ ਇਦਾਂ ਦਾ ਨਵਾਂ ਐਕਸਪੈਰੀਮੈਂਟ ਲਾਂਚ ਕਰਨ ਜਾ ਰਿਹਾ ਹੈ। ਜਿਹੜਾ ਰੇਗਿਸਤਾਨ ਇਨਸਾਨ ਦੇ ਅਰਬਾਂ ਰੁਪਏ ਖਰਚ ਕਰਨ ਤੋਂ ਬਾਅਦ ਵੀ ਹਰਾ ਭਰਾ ਨਹੀਂ ਹੋਇਆ ਸੀ, ਉਸ ਨੂੰ ਸਿਰਫ 23 ਬਾਈਸਨ ਨੇ 10 ਸਾਲਾਂ ਦੇ ਵਿੱਚ ਹਰਾ ਭਰਾ ਕਰ ਦਿੱਤਾ, ਉਹ ਵੀ ਬਿਨਾਂ 1 ਰੁਪਈਆ ਲਏ। ਤੇ ਤੁਹਾਡਾ ਕੀ ਕਹਿਣਾ ਹੈ ਇਹ ਐਕਸਪੈਰੀਮੈਂਟ ਦੇ ਬਾਰੇ? ਕੀ ਇੰਡੀਆ ਦੇ ਵਿੱਚ ਵੀ ਇਦਾਂ ਦਾ ਐਕਸਪੈਰੀਮੈਂਟ ਹੋਣਾ ਚਾਹੀਦਾ ਹੈ ਰੇਗਿਸਤਾਨ ਦੇ ਵਿੱਚ? ਜਰੂਰ ਸਾਨੂੰ ਕਮੈਂਟ ਕਰਕੇ ਦੱਸਣਾ। ਧੰਨਵਾਦ।